ਅੱਜ ਵੀ ਕਹਿਣਗੇ ਭਾਈ ਪਾਠੀ ਸਿੰਘ ਡਿਊਟੀ ਲਾ ਕੇ ਭੱਜ ਜਾਂਦਾ। ਇਹ ਪਤਾ ਕੌਣ ਕਹਿਣਗੇ? ਜਿਨ੍ਹਾਂ ਦੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਤਨਖਾਹ, ਉਹਨਾਂ ਨੂੰ ਡਿਊਟੀ ਦਾ ਦੇਣਾ ਦੋ ਸੌ ਤੇ ਗਲ 'ਚ ਰੱਸੀ ਪਾ ਕੇ ਬੰਨਣਾ ਬਹਿ ਸਾਡੇ ਘਰ ਤਿੰਨ ਦਿਨ। ਅਗਲੇ ਨੂੰ ਦੋ ਦਸ ਹਜ਼ਾਰ ਰੁਪਇਆ ਭੇਟਾ ਵੀ ਭਾਈ ਜਾਣਾ ਨਹੀਂ ਕਿਸੇ ਪਾਸੇ, ਗਿਆਰਾਂ ਹਜ਼ਾਰ ਰੁਪਇਆ ਭੇਟਾ ਦਵਾਂਗੇ, ਪ੍ਰਸ਼ਾਦਾ ਪਾਣੀ ਸਾਡੇ ਘਰੋਂ ਛਕੋ। ਅਗਲੇ ਆਪੇ ਲੇਟੇ ਮਾਰਨਗੇ ਤੁਹਾਡੇ ਬੈੱਡਾਂ ਤੇ। ਰੁਪਈਆ ਤੇ ਵਿਚਾਰਿਆਂ ਨੂੰ ਤਿੰਨੀ ਦਿਨੀ ਬਚਣਾ ਸੱਤ ਸੌ, ਤੇ ਨਿਆਣਿਆਂ ਦੀਆਂ ਫੀਸਾਂ ਵੀ ਪੂਰੀਆਂ ਨਹੀਂ ਹੁੰਦੀਆਂ। ਫਿਰ ਜੇ ਕਿਤੇ ਗੁਰੂ ਘਰ ਦਾ ਵਜ਼ੀਰ ਅਨਾਉਂਸਮੈਂਟ ਕਰ ਦਵੇ ਭਾਈ ਐਰਕੀ ਦੋ ਸੌ ਰੁਪਇਆ ਭੇਟਾ ਵਧਾ ਦਿੱਤੀ, ਆਹ ਪਾਠੀਆਂ ਨੂੰ ਕੀੜੇ ਪੈ ਜਾਣ, ਗ੍ਰੰਥੀ ਦੇ ਗਲ ਪੈਣ ਤੱਕ ਜਾਣਾ। ਤੇ ਛਿਹੱਤਰ ਸੌ ਥੋੜੀ ਸੀ, ਅੱਠ ਹਜ਼ਾਰ ਕਰ ਦਿੱਤੀ ਜੇ, ਇਕਿਆਸੀ ਸੌ ਕਰ ਦਿੱਤੀ ਜੇ। ਆਪ ਭਾਵੇਂ ਪੰਦਰਾਂ ਪੰਦਰਾਂ ਸੌ ਰੁਪਏ ਬ੍ਰਾਂਡ ਵਾਲੀ ਲਾਹਣ ਪੀ ਲੈਣ, ਲੇਕਿਨ ਜਦੋਂ ਕਿਤੇ ਪਾਠੀ ਸਿੰਘਾਂ ਦੀ ਭੇਟਾ ਦੀ ਗੱਲ ਆਉਂਦੀ ਨਾ, ਭੇਟਾਂ ਦੀ, ਉਦੋਂ ਗਿਣ ਗਿਣ ਕੇ ਰੱਖਣਗੇ ਕਿਤੇ ਪੰਜਾਹ ਵੱਧ ਨਾ ਰੱਖੇ ਜਾਣ, ਕਿਤੇ ਵੱਧ। ਤੇ ਗਾਉਣ ਵਾਲੀ ਉਹ ਭਾਵੇਂ ਵੀਹ ਹਜ਼ਾਰ ਚ ਕੀਤੀ ਹੋਵੇ ਤੇ ਲੱਖ ਉਤੋਂ ਦੀ ਸੁੱਟ ਦੇਣਾ।